ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਛਿੰਝ ਮੇਲੇ punjab ਦੀ ਵਿਰਾਸਤ ਦੇ ਨਾਲ ਜੁੜੇ ਹੋਏ ਹਨ ਤੇ ਸਾਡੇ ਪੰਜਾਬੀਆਂ ਦੀ ਅਮੀਰ ਵਿਰਾਸਤ ਦੀ ਇਹ ਇੱਕ ਪਹਿਚਾਣ ਵੀ ਹੈ। ਛਿੰਝ ਮੇਲੇ ਸਾਡੀ ਸੱਭਿਆਚਾਰਕ ਪਛਾਣ ਅਤੇ ਨੌਜਵਾਨੀ ਦੀ ਤਾਕਤ ਦਾ ਪ੍ਰਤੀਕ ਵੀ ਹਨ। ਉੱਥੇ ਹੀ ਪਿੰਡਾਂ ਦੇ ਵਿੱਚ ਪਿੰਡ ਦੀ ਸੁੱਖ ਸਮਰਿੱਧੀ ਦੇ ਲਈ ਛਿੰਝ ਮੇਲੇ ਕਰਵਾਏ ਜਾਂਦੇ ਹਨ, ਜਿਸ ਦੇ ਵਿੱਚ ਦੂਰ ਦੂਰ ਤੋਂ ਆ ਕੇ ਪਹਿਲਵਾਨ ਆਪਣੇ ਕਰਤੱਵ ਦਿਖਾਉਂਦੇ ਹਨ ਅਤੇ ਦੂਰੋਂ ਦੂਰੋਂ ਆਏ ਹੋਏ ਲੋਕ ਇਸ ਦਾ ਲੁਤਫ ਵੀ ਲੈਂਦੇ ਹਨ। ਉੱਥੇ ਹੀ ਪਿੰਡ ਦੜੋਲੀ ਅੱਪਰ ਵਿਖੇ ਇਸ ਸਾਲ ਛਿੰਝ ਦਾ ਮੇਲਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਮੇਲਾ 25 ਅਤੇ 26 ਅਕਤੂਬਰ ਨੂੰ ਦਿਨ ਸ਼ਨੀ ਅਤੇ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਛਿੰਝ ਦਾ ਮੱਥਾ ਟੇਕਿਆ ਗਿਆ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਢੋਲੀ ਵੱਲੋਂ ਢੋਲ ਵਜਾ ਕੇ ਪਿੰਡ ਦਾ ਚੱਕਰ ਲਗਾਇਆ ਗਿਆ ਤੇ ਉਸ ਤੋਂ ਬਾਅਦ ਢੋਲ ਅਤੇ ਨਗਾੜੇ ਦੀ ਗੂੰਜ ਦੇ ਵਿੱਚ ਪਿੰਡ ਵਾਸੀਆਂ ਨੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਸਾਰਿਆਂ ਨੂੰ ਸ਼ੱਕਰ ਦਾ ਪ੍ਰਸ਼ਾਦ ਵੀ ਵਿਤਰਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਦੜੋਲੀ ਦੇ ਵਿੱਚ ਹਰ ਤੀਸਰੇ ਸਾਲ ਛਿੰਝ ਕਰਵਾਈ ਜਾਂਦੀ ਹੈ, ਜਿਸ ਦੇ ਵਿੱਚ punjab ਹੀ ਨਹੀਂ ਬਲਕਿ ਹਿਮਾਚਲ, ਹਰਿਆਣਾ, ਦਿੱਲੀ, ਰਾਜਸਥਾਨ ਅਤੇ ਮਹਾਰਾਸ਼ਟਰ ਤੱਕ ਦੇ ਪਹਿਲਵਾਨ ਆ ਕੇ ਆਪਣੇ ਕਰਤੱਵ ਦਿਖਾਉਂਦੇ ਹਨ। ਇਸ ਕੁਸ਼ਤੀ ਦੰਗਲ ਦੇ ਵਿੱਚ ਪਹਿਲੇ ਦਿਨ ਸਾਰੇ ਹੀ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਹਨ, ਜਦਕਿ ਦੂਸਰੇ ਦਿਨ ਸੱਦਾ ਪੱਤਰ ਉੱਤੇ ਬੁਲਾਏ ਗਏ ਪਹਿਲਵਾਨਾਂ ਦੀਆਂ ਹੀ ਕੁਸ਼ਤੀਆਂ ਹੁੰਦੀਆਂ ਹਨ, ਜਿਸ ਦੇ ਵਿੱਚ ਪਹਿਲੇ, ਦੂਜੇ ਅਤੇ ਤੀਜੇ ਨੰਬਰ ਦੀਆਂ ਕੁਸ਼ਤੀਆਂ ਸਭ ਤੋਂ ਜ਼ਿਆਦਾ ਰੋਚਕ ਹੁੰਦੀਆਂ ਹਨ। ਦੇਸ਼ ਅਤੇ ਵਿਦੇਸ਼ ਤੱਕ ਇਸ ਕੁਸ਼ਤੀ ਦੰਗਲ ਨੂੰ ਪਹੁੰਚਾਉਣ ਦੇ ਲਈ Punjab TV Prime live ਕਰੇਗਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।